ਜਦੋਂ ਵੀ ਤੁਹਾਡੀਆਂ ਵੀਡੀਓਜ਼ ਦੇਖਦਾ ਤਾਂ ਜ਼ਰੂਰ ਸਿੱਧੂ ਮੂਸੇ ਵਾਲੇ ਦਾ ਇੱਕ ਜ਼ਿਕਰ ਜ਼ਰੂਰ ਹੁੰਦਾ ਹੈ ਹਾਂ ਉਮਰ ਦੇ ਸਾਬ ਨਾਲ ਸੂਣਾ ਰਤਬਾ ਕੀ ਇੰਨਾ ਪਿਆਰ ਸੀ ਇੰਨੀ ਉਸਦੇ ਗੀਤ ਅੱਜ ਵੀ ਤੁਹਾਨੂੰ ਕਿਉਂਕਿ ਅੱਜ ਜਿਹੜੀ ਤੁਸੀਂ ਗੇਮ ਦੇ ਵਿੱਚ ਉਹਦੇ ਜ਼ੋਰ ਦੀ ਬਹੁਤ ਜ਼ਿਆਦਾ ਲੋੜ ਹੈ ਉਹ ਸਿੰਗਿੰਗ ਵਾਲੇ ਪਾਸੇ ਸੀਗਾ ਜੋ ਵੀ ਸੀ ਉਹ ਬੈਸਟ ਸੀਗਾ 7 ਫੁੱਟ 2 ਇੰਚ ਹੈ ਤੁਹਾਡੀ ਹਾਈਟ ਭਾਈ ਜੀ 7 ਫੁੱਟ ਨਹੀਂ 7 ਫੁੱਟ 3 ਇੰਚ 1 ਇੰਚ ਮੈਂ ਘਟਾਤਾ 7 ਫੁੱਟ 3 ਇੰਚ ਆ ਸਤਨਾਮ ਸਿੰਘ ਜਿਹਨੇ ਕਿ ਭਾਰਤੀਏ ਪਹਿਲੇ ਜਿਹੜੇ ਇਹੋ ਜਿਹੇ ਪਲੇਅਰਸ ਹਨ ਜਿਨ੍ਹਾਂ ਨੇ ਐਮਪੀਏ ਦੇ ਵਿੱਚ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀ ਅਸੀਂ ਕਿਉਂਕਿ ਅਸੀਂ ਵੀ ਕਾਫੀ ਦੇਰ ਤੋਂ ਕਵਰ ਕਰ ਰਹੇ ਹਾਂ ਤੁਸੀਂ ਇੱਥੇ ਹੀ ਖੜੇ ਐ ਹੀ ਰਿੰਗ 'ਚ ਪਾ ਦਿੰਦੇ ਹੁੰਦੇ ਸੀ ਐ ਹੀ ਰਿੰਗ 'ਚ ਪਾ ਦੇਣਾ ਮੈਚ ਦੇਖਿਆ ਐ ਨਹੀਂ ਲੱਗਿਆ ਵੀ ਆਪਣੇ ਦਿਨ ਯਾਦ ਆ ਗਏ ਹੁਣ ਇੱਥੇ ਬਾਸਕਟਬਾਲ ਖੇਡੀ ਐ ਸਾਰੇ ਮੁਰਾ ਪਿੱਛੇ ਰਹੇ ਆ ਤੇ ਚਲੋ ਅੱਜ ਜਿੱਥੇ ਵੀ ਹੈਗੇ ਬਹੁਤ ਵਧੀਆ ਪਰਮਾਦਾਂ ਦੇ ਵਧੀਆ ਨਾਲ ਹੈਗੇ ਨਾ ਸੋ ਮੈਂ ਵੀ ਹੁਣ ਥੋੜਾ ਹੋਰ ਕੁਛ ਕਰ ਲੀਏ ਫਿਰ ਇਸਕਾ ਕਿਵੇਂ ਮੈਂ ਰੈਸਿੰਗ ਆ ਮੈਂ ਓਵਰ ਦੇ ਵਿੱਚ ਹੀ ਪਈ ਚੇਂਜ ਕਰਤਾ ਸੀਗਾ ਉਰ ਕੋਈ ਕੋਈ ਮੈਚ ਨਹੀਂ ਹੋ ਰਿਹਾ ਗੇਮ ਨਹੀਂ ਹੋ ਰਹੀ ਫਿਰ ਮੈਂ ਚੱਲੋ ਯਾਰ ਆਪਾਂ ਚੇਂਜ ਕਰੀਏ ਬਰਾ ਤੇ ਆਪਾਂ ਜੋ ਕਰਨਾ ਹੀ ਬਹੁਤ ਵੱਡਾ ਆਲਰੇਡੀ ਨਾਮ ਬਣਾਤਾ ਇੰਡੀਆ ਦਾ ਪੰਜਾਬ ਦਾ ਖਸ਼ਿਆ ਕਾਲ ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਵਰਜੋਤ ਸਿੰਘ ਮੇਰੇ ਨਾਲ ਉਹ ਸ਼ਖਸੀਅਤ ਹੈ ਜਿਨ੍ਹਾਂ ਦਾ ਰਤਬਾ ਵੀ ਬਹੁਤ ਵੱਡਾ ਕੱਦ ਵੀ ਬਹੁਤ ਉਹਨਾਂ ਦਾ ਲੰਬਾ ਹੈ ਰਾਕੇਸ਼ ਤਸਵੀਰ ਦਿਖਾ ਦਿਓ ਬਾਕੀ ਗੱਲਾਂ ਬਾਅਦ ਚ ਕਰਾਂਗੇ ਤਾਰਾ ਕੇਸ ਨੂੰ ਵੀ ਥੋੜਾ ਜਿਹਾ ਔਖੇ ਔਖਾ ਹੋਏਗਾ ਕੋਈ ਫਰੇਮ ਜਿਹੜਾ ਅੱਜ ਬੜਾ ਹੀ ਉੱਚਾ ਨੀਵਾ ਹੋਣ ਵਾਲਾ ਇਹਨਾਂ ਦੀ ਹਾਈਟ ਮੈਨੂੰ ਜੇ ਗਲਤ ਨਹੀਂ ਆ ਤਾਂ 7 ਫੁੱਟ 2 ਇੰਚ ਆ ਤੁਹਾਡੀ ਹਾਈਟ ਭਾਈ ਜੀ 7 ਫੁੱਟ 3 ਇੰਚ 1 ਇੰਚ ਮੈਂ ਘਟਾਤਾ 7 ਫੁੱਟ 3 ਇੰਚ ਆ ਸਤਨਾਮ ਸਿੰਘ ਜਿਹੜੇ ਕੀ ਭਾਰਤੀ ਹੈ ਪਹਿਲੇ ਜਿਹੜੇ ਇਹੋ ਜਿਹੇ ਪਲੇਅਰਸ ਹਨ ਜਿਨ੍ਹਾਂ ਨੇ ਐਨਪੀਏ ਦੇ ਵਿੱਚ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀ ਅਤੇ ਜੇ ਕਿਸੇ ਨੇ ਸਿੱਖਣਾ ਵੀ ਦੁਨੀਆ ਤੋਂ ਹਾਰਨਾ ਨਹੀਂ ਆ ਤਾ ਸਤਨਾਂ ਸਿੰਘ ਦੀ ਕਹਾਣੀ ਤੋਂ ਸਿੱਖ ਸਕਦਾ ਕਿਉਂਕਿ ਇਹ ਗੱਲ ਜ਼ਰੂਰ ਪਤਾ ਲੱਗ ਜੇਗੀ ਵੀ ਐਨਮੀਆਂ ਤੋਂ ਬਾਅਦ ਹੁਣ ਇੰਟਰਨੈਸ਼ਨਲ ਰੈਸਲਰ ਵੀ ਬਣ ਚੁੱਕੇ ਆ ਬਾਈ ਜੀ ਕਿੱਦਾਂ ਲੱਗੇ ਅੱਜ ਮੈਚ ਦੇਖ ਕੇ ਐਨ ਲੱਗਿਆ ਵੀ ਆਪਣੇ ਦਿਨ ਯਾਦ ਆ ਗਏ ਹੁਣ ਬਿਲਕੁਲ ਭਾਈ ਜੀ ਜਦੋਂ ਵੀ ਇੱਥੇ ਆਵਾਂਗੇ ਤਾਂ ਦਿਨ ਤਾਂ ਯਾਦ ਆਉਂਦੇ ਆ ਹਨਾ ਕਿਉਂਕਿ ਆਪਾਂ ਇੱਥੋਂ ਨਿਕਲੇ ਆ ਠੀਕ ਹੈ ਇੱਥੇ ਬਾਸਕਟਬਾਲ ਖੇਡਿਆ ਸਾਰੀ ਉਮਰ ਆਪਾਂ ਇੱਥੇ ਰਹੇ ਆ ਤੇ ਚਲ ਅੱਜ ਜਿੱਥੇ ਵੀ ਹੈਗੇ ਬਹੁਤ ਵਧੀਆ ਪਰਮਾਤਮਾ ਦੇ ਵਧੀਆ ਨਾਲ ਹੈਗੇ ਨਾ ਬਟ ਅੱਜ ਬਹੁਤ ਵਧੀਆ ਲੱਗਿਆ ਸਾਰੇ ਪੁਰਾਣੇ ਦੋਸਤ ਜਿਹੜੇ ਸੀ ਜਿੰਨਾਂ ਨਾਲ ਖੇਡਦੇ ਰਹੇ ਆ ਉਹਨਾਂ ਨੂੰ ਮਿਲੇ ਆ ਤੇ ਕਾਫੀ ਚੰਗਾ ਲੱਗਿਆ ਭਾਈ ਜੀ ਇੱਕ ਗੱਲ ਹੈ ਵਾ ਮੈਂ ਨਾ ਜਦੋਂ ਵੀ ਤੁਹਾਡੀਆਂ ਵੀਡੀਓਜ਼ ਮੈਂ ਅੱਜ ਤੱਕ ਨਹੀਂ ਫੋਲੋ ਕਰ ਰਿਹਾ ਬੜੇ ਚਿਰ ਦਾ ਫੋਲੋ ਕਰ ਰਿਹਾ ਬੜੀ ਚਿਰ ਤੋਂ ਦੇਖ ਰਿਹਾ ਮੈਂ ਜਦੋਂ ਵੀ ਤੁਹਾਡੀਆਂ ਵੀਡੀਓਜ਼ ਦੇਖਦਾ ਤਾਂ ਜ਼ਰੂਰ ਸਿੱਧੂ ਮੂਸੇ ਵਾਲੇ ਦਾ ਇੱਕ ਜ਼ਿਕਰ ਜ਼ਰੂਰ ਹੁੰਦਾ ਕਿ ਇੰਨਾ ਪਿਆਰ ਸੀ ਇੰਨੀ ਉਸਦੇ ਗੀਤ ਅੱਜ ਵੀ ਤੁਹਾਨੂੰ ਕਿਉਂਕਿ ਅੱਜ ਜਿਹੜੀ ਤੁਸੀਂ ਗੇਮ ਦੇ ਵਿੱਚ ਉਹਦੇ ਜ਼ੋਰ ਦੀ ਬਹੁਤ ਜ਼ਿਆਦਾ ਲੋਡ ਹੈ ਸਰੀਰ ਤੇ ਜ਼ੋਰ ਦੀ ਲੋਡ ਹੈ ਦਿਮਾਗ ਤੇ ਜ਼ੋਰ ਦੀ ਵੀ ਬਹੁਤ ਜ਼ਿਆਦਾ ਲੋਡ ਪੈਂਦੀ ਹੈ ਦੇਖੋ ਭਾਈ ਜੀ ਆ ਅਗਲੇ ਵੀ ਆਪਣੀ ਮਰਜ਼ੀ ਜਿੱਦਾਂ ਵਧੀ ਹੁੰਦਾ ਵੀ ਆਪਣਾ ਆਪਣਾ ਹੁੰਦਾ ਨਾ ਅਸੀਂ ਹੈਗੇ ਸਾਡੇ ਜਿਹੇ ਸਪੋਰਟਸ ਵਾਲੇ ਪਾਸੇ ਉਹ ਸਿੰਗਿੰਗ ਵਾਲੇ ਪਾਸੇ ਸੀਗਾ ਜੋ ਵੀ ਸੀ ਉਹ ਬੈਸਟ ਸੀਗਾ ਹਣਾ ਸੋ ਆਪਣੇ ਲਈ ਬੈਸਟ ਸੀਗਾ ਅਸੀਂ ਆਪਣੇ ਲਈ ਪ੍ਰਮਾਤਮਾ ਦੀ ਮਿਹਰ ਨਾਲ ਅਸੀਂ ਆਉਂਦਾ ਬਾਸਕਰਵਾਚ ਹੁਣ ਅਸੀਂ ਰੈਸਲਿੰਗ 'ਚ ਆ ਗਏ ਆ ਸੋ ਉਸ ਤੋਂ ਵਧੀਆ ਕੋਈ ਹੋਰ ਨਹੀਂ ਸਕਦਾ ਬਸ ਵੀ ਮੈਂ ਇੱਕ ਗੱਲ ਦੱਸੋ ਵੀ ਰੈਸਲਿੰਗ 'ਚ ਹੁਣ ਕਿੱਦਾਂ ਜਾ ਰਿਹਾ ਸਾਨੂੰ ਬੜਾ ਫਕਰ ਆਉਂਦਾ ਵੀ ਸਾਡਾ ਪੰਜਾਬੀ ਮੁੰਡਾ ਐਡਾ ਲੰਮਾ ਮੁੰਡਾ ਜਿਹੜਾ ਹੈ ਜਿੰਦਾ ਕੱਦ ਐਡਾ ਵੱਡਾ ਹੈ ਹੁਣ ਪਹਿਲਾ ਐਨਬੀਐਨ ਦੇ ਵਿੱਚ ਉਹਨੇ ਮੱਲਾ ਮਾਰੀਆਂ ਪਾਇਆ ਵੀ ਇਹਦੇ ਵਿੱਚ ਵੀ ਜਿਹੜੇ ਯੂਐਸਏ ਦੇ ਸਿਟੀਜ਼ਨ ਸੀ ਉਹਨਾਂ ਨੂੰ ਆਪਣਾ ਫੈਨ ਬਨਾਇਆ ਹੁਣ ਰੈਸਲਿੰਗ ਇਸ ਵੀ ਜਾ ਰਿਹਾ ਵੈਸੇ ਚੇਂਜ ਕਿਸ ਤਰੀਕੇ ਨਾਲ ਆਇਆ ਤੇ ਕਿਦਾਂ ਦਾ ਲੱਗ ਰਿਹਾ ਹੁਣ ਕੋਵਿਡ ਮੈਂ ਕੋਵਿਡ ਦੇ ਵਿੱਚ ਹੀ ਪਈ ਚੇਂਜ ਕਰਤਾ ਸੀਗਾ ਕੋਈ ਕੋਈ ਮੈਚ ਨਹੀਂ ਹੋ ਰਿਹਾ ਗੇਮ ਨਹੀਂ ਹੋ ਰਹੀ ਫਿਰ ਮੈਂ ਕਿਹਾ ਚਲੋ ਯਾਰ ਆਪਾਂ ਚੇਂਜ ਕਰੀਏ ਪਰਾਂ ਤੇ ਆਪਾਂ ਜੋ ਕਰਨਾ ਹੀ ਬਹੁਤ ਵੱਡਾ ਆਲਰੇਡੀ ਨਾਮ ਬਣਾਤਾ ਇੰਡੀਆ ਦਾ ਪੰਜਾਬ ਦਾ ਸੋ ਮੈਂ ਹਾਂ ਵੀ ਹੁਣ ਥੋੜਾ ਹੋਰ ਕੁਝ ਕਰ ਲੀਏ ਫਿਰ ਇਸ ਕੱਕ ਫਿਰ ਮੈਂ ਰੈਸਲਿੰਗ ਆ ਗਿਆ ਯਾਰ ਭਾਈ ਜੀ ਰੈਸਲਿੰਗ ਦੇ ਵਿੱਚ ਹੁਣ ਜੋਰ ਬੜਾ ਲੱਗਦਾ ਇਹਦੇ ਚ ਐਸੀ ਫੁਰਤੀ ਸੀ ਉਹਦੇ ਜੋਰ ਬੜਾ ਲੱਗਦਾ ਸਰੀਰ ਨੂੰ ਵੀ ਬਹੁਤ ਕੁਝ ਚੇਂਜ ਕਰਨਾ ਪੈਂਦਾ ਹੋਵੇਗਾ ਬਹੁਤ ਚੀਜ਼ਾਂ ਤੁਸੀਂ ਆਪਣੇ ਸਰੀਰ ਨਾਲ ਇੱਕ ਤਰੀਕੇ ਨਾਲ ਮੈਂ ਕਹਾਂਗਾ ਐਕਸਪੈਰੀਮੈਂਟ ਹੀ ਕੀਤਾ ਤੇ ਕਿੰਨਾ ਕੁ ਓਖਾ ਰਿਆ ਕਿਵੇਂ ਤੁਸੀਂ ਡਾਈਟ ਬਦਲੀ ਕੀ ਸਭ ਕੁਝ ਉਸ ਬਾਰੇ ਵੀ ਕੋਈ ਡਾਈਟ ਨਹੀਂ ਸੇਮ ਹੀ ਰੱਖਿਆ ਕੁਝ ਅੱਗੇ ਕੋਈ ਚੇਂਜ ਨਹੀਂ ਬਸ ਇਹ ਵੀ ਥੋੜਾ ਜਿਆਦਾ ਟਾਈਮ ਮੈਂ ਜਿਮ ਚ ਰਹਿਣ ਲੱਗ ਗਿਆ ਬਸ ਜਿਹੜਾ ਬਾਸਕਰਵਾਚ ਅੱਛਾ ਹੈਗਾ ਉਹ 4 ਘੰਟੇ ਹੁਣ ਜਿਮ ਚ ਰਹਿਦਾ ਦੱਸੋ ਬਸ ਜੋਰ ਮਤਲਬ ਜੋ ਖਾਣ ਪੀਣ ਹੋਈ ਐ ਬਸ ਜੋਰ ਜਿੱਦਾਂ ਲਾਣਾ ਉਹ ਬਦਲ ਦਿੱਤਾ ਹਾਂਜੀ ਬਸ ਹੋ ਗਈ ਐ ਵੀ ਦੇਖਦੇ ਹੁੰਦੇ ਸੀ ਪਹਿਲਾਂ ਤਾਂ ਮੁਹਾਰਕਾ ਜੀ ਬਾਈ ਜੀ ਹੈਪੀ ਬਰਥਡੇ ਤੁਹਾਨੂੰ ਥੈਂਕ ਯੂ ਬਾਈ ਜੀ ਤੇ ਮੈਂ ਦਾ ਹੱਥ ਵੀ ਉੱਪਰ ਆ ਤੇ ਮੈਂ ਦਾ ਹੱਥ ਬਲਾ ਕੇ ਆ ਲੱਗਿਆ ਜਿਵੇਂ ਤੇ ਬਾਈ ਜੀ ਅਸੀਂ ਤੁਹਾਨੂੰ ਦੇਖਦੇ ਹੁੰਦੇ ਸੀ ਤੁਸੀਂ ਬਾਸਕਟਬਾਲ ਖੇਡਦੇ ਸੀ ਕਿਉਂਕਿ ਅਸੀਂ ਵੀ ਕਾਫੀ ਥੇਰ ਤੱਕ ਕਵਰ ਕਰ ਰਹੇ ਹਾਂ ਤੁਸੀਂ ਇੱਥੇ ਹੀ ਖੜੇ ਐਂ ਰਿੰਗ 'ਚ ਪਾ ਦਿੰਦੇ ਹੁੰਦੇ ਸੀ ਐਂ ਰਿੰਗ 'ਚ ਪਾ ਦੇਣਾ ਸਾਨੂੰ ਇਹੀ ਯਾਦ ਹੁੰਦਾ ਸੀ ਉਦੋਂ ਨਾਂ ਨਹੀਂ ਪਤਾ ਹੁੰਦਾ ਸੀ ਉਦੋਂ ਐ ਉਹ ਮੁੰਡਾ ਯਾਰ ਐਂ ਹੀ ਪਾ ਦਿੰਦਾ ਇਹ ਵਸਪਾ ਜੋ ਪ੍ਰਾਣੀਆਂ ਗੱਲਾਂ ਨੇ ਭਈ ਹੈ ਹਨਾ ਉਹ ਲੋ ਜੀ ਅੰਗ ਸੀਗੇ ਹੋਰ ਕਾਫੀ ਇਹ ਅੰਗ ਦਾ ਹੁਣ ਵੀ ਹੈਗੇ ਬੜਾ ਡਿਫਰੈਂਟ ਹੋ ਗਿਆ ਬਾਡੀ ਡਿਫਰੈਂਟ ਹੋ ਗਿਆ ਸੋ ਦੱਸੋ ਥੈਂਕ ਯੂ ਤੇ ਆ ਜਿਵੇਂ ਗੱਲਬਾਤ ਕਰਕੇ ਹਟਿਆ ਉਮੀਦ ਹੈ ਤੁਸੀਂ ਸਾਰੀ ਗੱਲਬਾਤ ਜਿਹੜੀ ਉਹ ਸੁਣ ਹੀ ਲਈ ਹੋਗੇ ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ ਕੈਮਰਾ ਪਰਸਨ ਦਾ ਕੇਸ ਦੇ ਨਾਲ ਕੁਵਰਜੋਤ ਸਿੰਘ ਦੀ ਰਿਪੋਰਟ